ਹਾਂਜੀ ਹਾਂਜੀ।
ਗੁਰੂ ਮਹਾਰਾਜ ਤੰਦਰੁਸਤੀ ਬਖਸ਼ਣ, ਨੇਕ ਕਮਾਈ ਚ ਵਾਧਾ ਕਰਨ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ।
ਉਹ ਵੀ ਮਰ ਗਿਆ। ਚੌਥਾ ਹੋਇਆ, ਉਹ ਵੀ। ਸਾਧ ਸੰਗਤ, ਪੰਜ ਬੱਚੇ ਹੋਏ, ਪੰਜ ਮੁੰਡੇ, ਪੰਜੀ ਮਰ ਗਏ। ਹੁਣ ਇਹ ਬੇਨਤੀ, ਪਰ ਸਾਧ ਸੰਗਤ, ਕਈ ਲੋਕ ਕਹਿ ਤਾਂ ਦਿੰਦੇ ਨੇ ਮੈਂ ਗਲਤੀ ਕੀਤੀ ਨਹੀਂ, ਕਰਦਾ ਨਹੀਂ, ਪਰ ਓਹਲੇ ਦੇ ਵਿੱਚ ਉਹ ਸਾਰੀਆਂ ਗਲਤੀਆਂ ਕਰਦੇ ਨੇ। ਪਰ ਸੱਚੇ ਪਾਤਸ਼ਾਹ ਜੀ ਤਾਂ ਕਹਿੰਦੇ ਨੇ।
ਅੱਜ ਸਿੱਧਸਰ ਸਾਹਿਬ ਸਿਉੜਾ ਵਿਖੇ ਅ, ਬਾਬਾ ਗਿੱਲ ਝੱਲੀ ਦੇ ਸਥਾਨ ਦੇ ਉੱਤੇ ਸਾਲਾਨਾ ਜੋੜ ਮੇਲਾ ਜੋ ਸੰਗਤਾਂ ਬੜੀ ਧੂਮਧਾਮ ਦੇ ਨਾਲ ਮਨਾ ਰਹੀਆਂ ਨੇ, ਔਰ ਬੜੀ ਅ, ਚੰਗੀ ਗੱਲ ਆ ਕਿ ਅੱਜ ਇਸ ਸਥਾਨ ਦੇ ਉੱਤੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਦੇ ਲਈ ਵੱਡੇ ਵੱਡੇ ਰਾਗੀ ਢਾਡੀ, ਸਾਡੇ ਕਥਾਵਾਚਕ, ਕੀਰਤਨੀਏ ਇਸ ਸਥਾਨ ਦੇ ਉੱਤੇ ਅੱਜ ਦਰ ਦੀ ਸ਼ੋਭਾ ਵਧਾ ਰਹੇ ਆ। ਔਰ ਗੁਰਸਿੱਖੀ ਦਾ ਜੋ ਅ, ਪ੍ਰਸਾਰ ਇਸ ਸਥਾਨ ਤੋਂ ਹੁੰਦਾ ਤੇ ਜਿੱਦਾਂ ਦਾ ਅ, ਸਾਡੇ ਇਲਾਕੇ ਦੇ ਵਿੱਚ ਇਹਨਾਂ ਦਾ ਸੰਤਾਂ ਦਾ ਪ੍ਰਤਾਪ ਰਿਹਾ ਵਾ, ਤੇ ਅਸੀਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਸਾਡੇ ਏਰੀਏ ਦੇ ਉੱਤੇ ਇਸੇ ਤਰੀਕੇ ਦੇ ਨਾਲ ਉਹ ਆਪਣੀ ਕਿਰਪਾ ਬਣਾ ਕੇ ਰੱਖਣ ਤੇ ਲੋਕਾਂ ਨੂੰ, ਜਿਹੜੀ ਵੀ ਸੰਗਤ ਆ, ਉਹਨਾਂ ਨੂੰ ਨਾਮਦਾਨ, ਗੁਰਸਿੱਖੀ ਦਾਨ ਪ੍ਰਮਾਤਮਾ ਬਖਸ਼ੇ, ਤਾਂ ਕਿ ਅਸੀਂ ਅ, ਗੁਰੂ ਦੇ ਲੜ ਲੱਗ ਕੇ ਇੱਕ ਆਪਣਾ ਚੰਗਾ ਜੀਵਨ ਜਿਹੜਾ ਉਹ ਬਤੀਤ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਥਾਨ ਹੈ ਗੁਰਦੁਆਰਾ ਸਿੱਧਸਰ ਸਾਹਿਬ, ਇਹ ਬਾਬਾ ਸੀਹਾਂ ਸਿੰਘ ਜੀ ਗਿੱਲ ਝੱਲੀ, ਉਹਨਾਂ ਦੀ ਯਾਦ ਦੇ ਵਿੱਚ ਸਥਾਨ ਬਣਿਆ ਹੋਇਆ ਹੈ। ਬਾਬਾ ਸੀਹਾਂ ਸਿੰਘ ਜੀ ਗਿੱਲ ਝੱਲੀ ਜੋ ਹੋਏ ਨੇ, ਛੇਵੇਂ ਪਾਤਸ਼ਾਹ ਦੇ ਜਰਨੈਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਜਰਨੈਲ ਹੋਏ ਨੇ, ਜਿਨ੍ਹਾਂ ਨੇ ਬਾਬਾ ਜੀਆਂ ਨੂੰ ਘੋੜਾ ਤੇ ਤਲਵਾਰ ਬਖਸ਼ ਕੀਤੀ ਸੀ। ਉਸ ਤੋਂ ਬਾਅਦ ਮੁਗਲਾਂ ਦੀ ਲੜਾਈ ਦੇ ਵਿੱਚ ਲੜਦੇ ਹੋਏ ਬਾਬਾ ਜੀ ਸ਼ਹੀਦ ਹੋਏ ਨੇ, ਜਿਨ੍ਹਾਂ ਦਾ ਕਿ ਇਸ ਸਥਾਨ ਤੋਂ ਤੇਰਾਂ ਚੌਦਾਂ ਕਿਲੋਮੀਟਰ ਪਿੱਛੇ ਸੀਸ ਕੱਟਿਆ ਗਿਆ ਸੀ। ਫਿਰ ਵੀ ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਹੋਏ ਪਿੰਡ ਸਿਉੜਾ ਸਾਹਿਬ, ਜਿੱਥੇ ਗੁਰਦੁਆਰਾ ਸੀਸਗੰਜ ਬਣਿਆ ਹੋਇਆ, ਉੱਥੇ ਤੱਕ ਪਹੁੰਚੇ। ਉਸ ਸਥਾਨ ਤੇ ਬਾਬਾ ਜੀ ਦਾ ਸੀਸ ਡਿੱਗਿਆ। ਉਸ ਤੋਂ ਅੱਗੇ ਇਸ ਸਥਾਨ ਤੱਕ ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਆਏ। ਇਸ ਸਥਾਨ ਤੇ ਆ ਕੇ ਬਾਬਾ ਜੀ ਦਾ ਸਰੀਰ ਤੇ ਘੋੜਾ ਇਸ ਸਥਾਨ ਤੇ ਹੀ ਸਵਰਗਵਾਸ ਹੋਇਆ। ਇਹ ਸਥਾਨ ਸਾਡੇ ਚੌਂਤੀ ਪੈਂਤੀ ਪਿੰਡਾਂ ਦੇ ਜੋ ਗਿੱਲ ਝੱਲੀ ਦੇ ਪਿੰਡ ਨੇ, ਉਹਨਾਂ ਦਾ ਸਥਾਨ ਜੁੜਿਆ ਹੋਇਆ। ਸਾਡੇ ਬਹੁਤ ਹੀ ਲੋਕਾਂ ਦੀ ਸਰਧਾ, ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸਰਧਾ ਨਾਲ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਤੇ ਆਪਣੀਆਂ ਬੜੀਆਂ ਸੁੱਖਾਂ ਬਾਹਰ ਆਉਂਦੀਆਂ ਨੇ। ਇਸ ਸਥਾਨ ਦੀ ਬਹੁਤ ਪੁਰਾਣੀ, ਕਿਉਂਕਿ ਇਸ ਸਥਾਨ ਤੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵੀ ਆਏ ਹੋਏ ਨੇ। ਸੰਤ ਆਪਣੇ ਸਿਉੜੇ ਸਾਹਿਬ ਵਾਲੇ ਸੰਤ ਬਾਬਾ ਬਲਵੰਤ ਸਿੰਘ ਜੀ, ਉਹ ਵੀ ਇਸ ਸਥਾਨ ਤੇ ਬਹੁਤ ਚਿਰ ਰਹੇ ਨੇ, ਜਿਨ੍ਹਾਂ ਨੇ ਕਿ ਇੱਥੇ ਰਹਿੰਦੇ ਹੋਏ ਇਹ ਕਾਲਜ ਦੀ ਸਥਾਪਨਾ ਕਰਵਾਈ ਸੀ, ਜੋ ਕਿ ਬਾਅਦ ਦੇ ਵਿੱਚ ਸਰਕਾਰੀ ਕਾਲਜ ਬਣ ਗਿਆ। ਇਸ ਸਥਾਨ ਦੀ ਪਹਿਲੀ ਸੇਵਾ ਸਾਡੇ ਨਾਲ ਸਾੜਾ ਨਗਰ ਦੇ ਬਾਬਾ ਸੰਤਾ ਸਿੰਘ ਜੀਆਂ ਨੇ ਵੀ ਬੜੀ ਸੇਵਾ ਕਰਵਾਈ। ਉਹਨਾਂ ਵੱਲੋਂ ਜੋ ਪੁਰਾਣਾ ਦਰਬਾਰ ਸਾਹਿਬ ਸੀ, ਉਹਦੀ ਸੇਵਾ ਕਰਵਾਈ ਗਈ ਸੀ। ਬਾਕੀ ਸਾਲ ਦੇ ਵਿੱਚ ਇੱਥੇ ਦੋ ਵਾਰੀ ਮੇਲਾ ਲੱਗਦਾ, ਵਿਸਾਖ ਦੀ ਮੱਸਿਆ ਤੇ ਭਾਦੋ ਦੀ ਮੱਸਿਆ ਨੂੰ ਜੋੜ ਮੇਲੇ ਲੱਗਦੇ ਨੇ, ਜਿਸ ਦੇ ਵਿੱਚ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਆਪਣੀਆਂ ਭਾਵਨਾ ਲੈ ਕੇ ਆਪਣੀ ਸ਼ਰਧਾ ਨਾਲ ਇਸ ਸਥਾਨ ਤੇ ਦਾਨ ਵੀ ਕਰਦੀਆਂ ਨੇ। ਬਾਕੀ ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਨੇ, ਮੇਲੇ ਤੇ ਆਉਂਦੀਆਂ ਨੇ, ਸਾਰੀਆਂ ਸੰਗਤਾਂ ਦਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਕਾ ਲੰਗਰ ਟੁੱਟ ਵਰਤਾਇਆ ਜਾਂਦਾ ਹੈ। ਇੰਨੇ ਕੁ ਬੋਲਦੇ ਖਿਮਾ ਜਾਚਕਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਆਬੇ ਦੀ ਦੁਨੀਆ ਪੂਜਾ ਕਰਦੀ ਹਿੰਦੁਸਤਾਨ ਦੁਆਬੇ ਦੀ।
ਆਓ ਸਰਵਾਈਕਲ ਦੇ ਜਾ ਕੇ ਕੱਢੇ ਪ੍ਰਾਣ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਵਿੱਚ ਚੁਰਾਸੀ ਦਿੱਲੀ ਦੇ ਵਿੱਚ ਜੋ ਸਿੰਘ ਮਾਰੇ ਨੇ, ਅੱਖਾਂ ਅੱਗੇ ਫਿਰਦੇ ਗਲ ਵਿੱਚ ਟਾਇਰ ਪਾਸਾੜੇ ਨੇ, ਅੱਖਾਂ ਅੱਗੇ ਫਿਰਦੇ ਗਲ ਵਿੱਚ ਟਾਇਰ ਪਾਸਾੜੇ ਨੇ।
ਦੂਰ ਨਹੀਂ ਦਿਨ ਲੈਣੀ ਖਿੱਚ ਜ਼ਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਬਈ ਜੋਰਾ ਸਿੰਘ ਮੁਸਾਫਰ, ਜੋਰਾ ਸਿੰਘ ਮੁਸਾਫਰ ਸੇਵਕ ਅਮਰ ਸ਼ਹੀਦਾਂ ਦਾ, ਮਿੱਤਰ ਪਿਆਰੇ ਤਾਈਂ ਕਹਿਣਾ ਹਾਲ ਮੁਰੀਦਾਂ ਦਾ, ਮਿੱਤਰ ਪਿਆਰੇ ਤਾਈਂ ਕਹਿਣਾ ਹਾਲ ਮੁਰੀਦਾਂ ਦਾ।
ਹੱਸ ਹੱਸ ਕੇ ਵਾਰੀ ਜਿੰਦ ਬਲਵਾਨ ਸ਼ਹੀਦਾਂ ਨੇ, ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।
ਦੇਸ਼ ਕੌਮ ਤੋਂ ਜਾਨ ਕਰੀ ਕੁਰਬਾਨ ਸ਼ਹੀਦਾਂ ਨੇ।